ਚੌਕਲੇਟੀ ਕੁੜੀਆਂ ਤੂੰ।
ਸੱਜ ਵਿਆਹੀ ਜੋੜੀ ਨੇ ਲਾਹੀ ਸੰਗ ਤੇ ਆਪਣੇ ਵਿਆਹ ਦੇ ਵਿੱਚ ਲੱਗੇ ਨੱਚਣ ਤੇ ਰਿਸ਼ਤੇਦਾਰਾਂ ਦੀਆਂ ਰਹਿ ਗਈਆਂ ਅੱਖਾਂ ਅੱਡੀਆਂ। ਤੇ ਤੁਸੀਂ ਦੋਸਤੋ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ, ਮੁੰਡਾ ਕੁੜੀ ਨੇ ਬੇਹੱਦ ਸੋਹਣਾ ਭੰਗੜਾ ਸਿੱਖਿਆ ਹੋਇਆ ਸੀ ਤੇ ਵਿਆਹ ਦੇ ਸ਼ਗਨ ਤੋਂ ਬਾਅਦ ਆਪਣੀ ਮਨਪਸੰਦ ਦਾ ਗੀਤ ਲਾ ਕੇ ਸਟੇਜ ਉੱਪਰ ਨੱਚਣ ਲੱਗੇ, ਜਿੱਥੇ ਕਿ ਦੋਸਤੋ ਰਿਸ਼ਤੇਦਾਰਾਂ ਵੱਲੋਂ ਵੀ ਇਹਨਾਂ ਦੀ ਵੀਡੀਓ ਬਣਾਈ ਗਈ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ। ਜਿਵੇਂ ਕਿ ਦੋਸਤੋ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ ਤੇ ਇਹੋ ਜਿਹੇ ਵੀਡੀਓ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਕਰ ਦਿੰਦੇ ਹਨ ਮਜਬੂਰ। ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ ਵਿਆਹ ਵਾਲੇ ਦਿਨ ਪਰ ਦੋਹਾਂ ਪਰਿਵਾਰਾਂ ਦੇ ਵਿੱਚ ਬੇਹੱਦ ਚਾਅ ਹੁੰਦਾ ਹੈ ਤੇ ਵਿਆਹ ਵਾਲੇ ਦਿਨ ਬੇਹੱਦ ਸੋਹਣੇ ਕਾਰਜ ਰਚੇ ਜਾਂਦੇ ਹਨ ਤੇ ਪਰਿਵਾਰ ਵੱਲੋਂ ਭੰਗੜਾ, ਗਿੱਧਾ ਅਤੇ ਬੋਲੀਆਂ ਪਾਈਆਂ ਜਾਂਦੀਆਂ ਹਨ, ਜਿੱਥੇ ਕਿ ਦੋਸਤੋ ਇਸ ਮੁੰਡਾ ਕੁੜੀ ਨੇ ਆਪਣੇ ਵਿਆਹ ਤੋਂ ਪਹਿਲਾਂ ਭੰਗੜਾ ਸਿੱਖਿਆ ਤੇ ਵਿਆਹ ਵਾਲੇ ਦਿਨ ਆਪਣਾ ਭੰਗੜਾ ਰਿਸ਼ਤੇਦਾਰਾਂ ਨੂੰ ਦਿਖਾਇਆ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।